ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ ਏਮਸ ਬਠਿੰਡਾ ਵਿੱਚ ਨਿਕਲੇ ਹੋਈਆਂ ਵੈਕੈਂਸੀਆਂ ਬਾਰੇ ਗੱਲ ਕਰਾਂਗੇ। ਵੈਕੈਂਸੀਆਂ ਦੀ ਅਨਾਉਂਸਮੈਂਟ ਇਸ ਪ੍ਰਕਾਰ ਹੈ ਜੀ: research scientist, project nurse, technical support staff ਅਤੇ ਡਾਟਾ ਐਂਟਰੀ ਆਪਰੇਟਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ। ਇਸ ਵਿੱਚ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ ਤੇ ਕੀ ਕੁਛ, ਕਿਵੇਂ ਅਪਲਾਈ ਕਰਨਾ ਹੈ, ਇਸ ਬਾਰੇ ਆਪਾਂ ਗੱਲ ਕਰਾਂਗੇ। ਇਹ ਵਾਕ ਇਨ ਇੰਟਰਵਿਊ ਹੈ ਜੀ। ਉਸ ਤੋਂ ਪਹਿਲਾਂ, ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਜੋ ਵੀ ਵੀਵਰਸ ਮੇਰੀ ਇਹ ਵੀਡੀਓ ਦੇਖ ਰਹੇ ਆ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਤਾਂ ਕਿ ਸਾਨੂੰ ਅੱਗੇ ਥੋੜ੍ਹਾ ਹੌਸਲਾ ਮਿਲ ਜਾਂਦਾ, ਅਸੀਂ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ। ਇਸ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਦੇ ਰਿਹਾ ਕਰੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਵਿੱਚ ਵੈਕੈਂਸੀਆਂ ਦੀ announcement। Online apply, sorry, apply walk in interview ਹੈ ਜੀ। ਵਾਕ ਇਨ ਇੰਟਰਵਿਊ ਹੈਗਾ ਜੀ ਇੱਕ ਅਪ੍ਰੈਲ ਸਵੇਰੇ ਗਿਆਰਾਂ ਵਜੇ ਤੱਕ ਜੋ ਹੈ ਇੰਟਰਵਿਊ ਹੈ ਜੀ। ਜੋ ਕੈਂਡੀਡੇਟਸ ਇਸ ਨੂੰ ਅਪਲਾਈ ਕਰਨਗੇ, ਸਵੇਰੇ ਨੌਂ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਐਂਟਰੀ ਟਾਈਮਿੰਗ ਇਸ ਵਿੱਚ ਦਿੱਤਾ ਹੋਇਆ। ਤੇ ਜੋ ਇਸ ਦਾ ਵੈਨਿਊ ਰਹਿਣ ਵਾਲਾ ਜੀ, ਉਹ School Council Hall, Administration Block, Medical College, AIIMS Bathinda ਵਿੱਚ ਤੁਸੀਂ ਆਪਣਾ ਵੈਨਿਊ ਤੇ ਆਪਣੇ ਸਾਢੇ ਨੌਂ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੋਂ ਤੱਕ ਪਹੁੰਚ ਜਾਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਵੈਕੈਂਸੀ ਦੀ। ਰਿਸਰਚ ਸਾਇੰਟਿਸਟ ਦੀ ਵੈਕੈਂਸੀ ਹੈ। ਤੁਸੀਂ first class post graduate degree ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਤੇ ਸੈਕਿੰਡ ਕਲਾਸ ਜੋ ਹੈ ਇੰਟੀਗ੍ਰੇਟਡ ਹੋਣੀ ਚਾਹੀਦੀ P G degree with P H D, ਠੀਕ ਹੈ। ਏਜ ਲਿਮਟ ਪੈਂਤੀ ਸਾਲ ਦੀ ਇਹਦੇ ਵਿੱਚ ਦਿੱਤੀ ਗਈ ਹੈ ਜੀ। ਪ੍ਰਾਇਓਰਟੀ ਦਿੱਤੀ ਜਾਊਗੀ ਜਿਹਦੇ ਕੋਲੇ ਤਿੰਨ ਸਾਲ ਦਾ ਵਰਕ ਐਕਸਪੀਰੀਅੰਸ ਰਹਿਣ ਵਾਲਾ ਹੈ। ਉਸ ਤੋਂ ਬਾਅਦ ਵੈਕੈਂਸੀ ਹੈ ਜੀ ਪ੍ਰੋਜੈਕਟ ਨਰਸ ਦੀਆਂ ਦੋ ਵੈਕੈਂਸੀਆਂ। ਤੁਸੀਂ ਸੈਕਿੰਡ ਕਲਾਸ ਜਾਂ ਫੋਰ ਚਾਰ ਸਾਲ ਦਾ ਤੁਹਾਡਾ ਜੋ ਹੈ ਨਰਸਿੰਗ ਕੋਰਸ ਹੋਣਾ ਚਾਹੀਦਾ। ਏਜ ਲਿਮਟ ਹੈਗੀ ਜੀ ਪੈਂਤੀ ਸਾਲ। ਤਿੰਨ ਸਾਲ ਦੇ ਐਕਸਪੀਰੀਅੰਸ ਵਾਲਿਆਂ ਨੂੰ ਇਸ ਵਿੱਚ ਪ੍ਰਾਇਓਰਟੀ ਦਿੱਤੀ ਜਾਊਗੀ। ਉਸ ਤੋਂ ਬਾਅਦ ਦੋ ਵੈਕੈਂਸੀਆਂ ਹੈਗੀਆਂ ਜੀ ਟੈਕਨੀਕਲ ਸਪੋਰਟ ਸਟਾਫ ਦੀਆਂ। ਤਿੰਨ ਸਾਲ ਦਾ ਗ੍ਰੈਜੂਏਟ ਕੋਰਸ ਹੋਣਾ ਚਾਹੀਦਾ ਤੇ ਨਾਲ ਤਿੰਨ ਸਾਲ ਦਾ ਐਕਸਪੀਰੀਅੰਸ ਪੋਸਟ ਗ੍ਰੈਜੂ ਜਾਂ ਫਿਰ ਤੁਸੀਂ ਪੋਸਟ ਗ੍ਰੈਜੂਏਟ ਹੋਣੇ ਚਾਹੀਦੇ ਹੋ ਤੇ ਜਾਂ ਤਿੰਨ ਨਾਲ ਤਿੰਨ ਸਾਲ ਦਾ ਐਕਸਪੀਰੀਅੰਸ, ਤਿੰਨ ਸਾਲ ਗ੍ਰੈਜੂਏਟ ਪਲੱਸ ਤਿੰਨ ਸਾਲ ਐਕਸਪੀਰੀਅੰਸ। ਜੇ ਤੁਸੀਂ ਗ੍ਰੈ ਪੋਸਟ ਗ੍ਰੈਜੂਏਟ ਹੋ ਤਾਂ ਤੁਹਾਨੂੰ ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ। ਏਜ ਲਿਮਟ ਹੈਗੀ ਜੀ ਪੈਂਤੀ ਸਾਲ। ਉਸ ਤੋਂ ਬਾਅਦ ਆ ਵੈਕੈਂਸੀ ਜੀ, ਇੱਕ ਵੈਕੈਂਸੀ ਹੈਗੀ ਹੈ ਡਾਟਾ ਐਂਟਰੀ ਆਪਰੇਟਰ ਦੀ। ਤੁਸੀਂ ਗ੍ਰੈਜੂਏਟ ਕਿਸੇ ਵੀ ਡਿਸਪਲਿਨ ਦੇ ਵਿੱਚ ਸੱਠ ਪਰਸੈਂਟ ਮਾਰਕਸ ਨਾਲ ਹੋਣੇ ਚਾਹੀਦੇ ਹੋ। ਤੁਹਾਨੂੰ ਐਮ ਐਸ ਆਫਿਸ ਦੀ ਨੌਲੇਜ ਹੋਣੀ ਚਾਹੀਦੀ ਹੈ ਤੇ ਏਜ ਲਿਮਟ ਹੈਗੀ ਹੈ ਜੀ ਤੀਹ ਸਾਲ।
ਇਹਨਾਂ ਵੈਕੈਂਸੀਆਂ ਨੂੰ ਜੋ ਕੈਂਡੀਡੇਟ ਅਪਲਾਈ ਕਿਵੇਂ ਕਰਨਾ, ਉਸ ਬਾਰੇ ਆਪਾਂ ਦੱਸਦੇ ਹਾਂ। ਅਪਲਾਈ ਕਰਨ ਤੋਂ ਪਹਿਲਾਂ ਤੁਹਾਡੇ ਕੋਲੇ ਡਾਕੂਮੈਂਟ, ਦੋ ਪਾਸਪੋਰਟ ਸਾਈਜ਼ ਫੋਟੋ, ਸਾਰੀਆਂ ਸੈਲਫ ਅਟੈਸਟਡ, ਜਿੰਨੇ document, experience certificate self attested ਹੋਣੇ ਚਾਹੀਦੇ ਆ ਤੇ ਇੱਕ ਐਪਲੀਕੇਸ਼ਨ ਫਾਰਮ, ਜੋ ਕਿ ਮੈਂ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤੁਸੀਂ ਉੱਥੋਂ ਐਪਲੀਕੇਸ਼ਨ ਫਾਰਮ ਡਾਊਨਲੋਡ ਕਰ ਲੈਣਾ ਤੇ ਡਾਊਨਲੋਡ ਕਰਕੇ ਉਸ ਨੂੰ ਪੂਰਾ ਫਾਰਮ ਨੂੰ ਭਰ ਕੇ, ਠੀਕ ਹੈ, ਉਸ ਫਾਰਮ ਨੂੰ ਲੈ ਜਾਣਾ, ਆਪਣਾ ਵਾਕ ਇਨ ਇੰਟਰਵਿਊ 'ਤੇ ਲੈ ਜਾਣਾ ਇੱਕ ਤਰੀਕ ਨੂੰ, ਠੀਕ ਹੈ। ਕੋਈ ਆਫਲਾਈਨ ਭੇਜਣ ਦੀ ਲੋੜ ਨਹੀਂ। ਤੁਸੀਂ ਉਸ ਫਾਰਮ ਨੂੰ ਡਾਊਨਲੋਡ ਕਰਕੇ ਏਮਸ ਦੀ ਵੈਬਸਾਈਟ ਤੋਂ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਬਾਕੀ ਇਸ ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ ਤੇ ਸਿੱਧਾ ਆਪਣਾ ਫਾਰਮ ਭਰ ਕੇ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੌ ਵਜੇ ਤੱਕ ਤੁਸੀਂ ਜੋ ਹੈ College Council Hall, admission admin block, Medical College, AIIMS Bathinda ਵਿੱਚ ਪਹੁੰਚ ਜਾਣਾ ਹੈ। ਜੇ ਕਿਸੇ ਕੈਂਡੀਡੇਟਸ ਨੂੰ ਕੋਈ ਕਿਉਰੀ ਕਰਨੀ ਹੈ ਤਾਂ ਉਹ ਡਾਕਟਰ ਮਨਜੀਤ ਕੌਰ ਦਾ ਉਹਨਾਂ ਨੇ ਈਮੇਲ ਐਡਰੈਸ ਦਿੱਤਾ ਹੋਇਆ, ਤੁਸੀਂ ਇਸ ਐਡਰੈਸ ਦੇ ਉੱਤੇ ਈਮੇਲ ਕਰਕੇ ਉਹਨਾਂ 'ਤੇ ਆਪਣੀ ਕਿਉਰੀ ਕਰ ਸਕਦੇ ਹੋ। ਇਹ ਸੀਗੀ ਜੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।